ਪੰਜਾਬ ਯੂਨੀਵਰਸਿਟੀ ਐਕਟ ਬਣਿਆ ਸੀ ਨਾ, ਨਾਲ ਦੇ ਨਾਲ ਬਣਿਆ ਸੀ।
ਹਾਂਜੀ।
ਹੋਈ ਆ।
ਸੀ, ਮੈਂ ਤਾਂ ਤੁਹਾਨੂੰ ਬੜਾ ਕਲੀਅਰ ਹੈ, ਮੇਰਾ ਆਪ ਇਮੋਸ਼ਨਲ ਅਟੈਚਮੈਂਟ ਹੈ ਯੂਨੀਵਰਸਿਟੀ ਨਾਲ।
ਤੁਸੀਂ ਪੜ੍ਹੇ ਹੋ ਪ੍ਰਧਾਨ ਜੀ।
ਮੈਂ 4 ਸਾਲ ਇੱਥੇ ਲਾਏ ਹੈ।
ਹਾਂਜੀ,
ਹੈਂ, ਤੇ ਆ ਇੱਕ ਆਪਣਾ ਜੇ ਆ ਇੱਕ ਜਦੋਂ ਕੋਈ ਬੰਦਾ ਅਟੈਕ ਕਰਦਾ ਨਾ, ਆਹ ਪਹਿਲਾ ਕਿਲਾ ਹੈ, ਉਹ ਟੈਸਟ ਕਰ ਰਹੇ ਵਾਟਰ
ਹਾਂਜੀ, ਬਿਲਕੁਲ।
ਸਹੀ ਗੱਲ ਹੈ।
ਕਿ ਜੇ ਇੱਥੇ ਕਾਮਯਾਬ ਹੋ ਗਏ ਫਿਰ ਨੈਕਸਟ ਸਟੈਪ।
ਬਿਲਕੁਲ ਜੀ।
ਇੱਥੇ ਕਿਸੇ ਹਾਲਤ 'ਚ ਨਹੀਂ, ਕਿਸੇ ਹਾਲਤ 'ਚ ਨਹੀਂ। ਜੋ ਤੁਸੀਂ ਕਹੋਗੇ, ਅਕਾਲੀ ਦਲ 100%, 200% ਕਮਿਟਡ ਹੈ, and not because of politics, emotions, emotions.
ਤੇ ਜਥੇਬੰਦੀ ਤਾਂ
ਹਾਂ।
ਸਰ,
ਅਸੀਂ ਸਰ ਅਪੀਲ
ਹੈਗੀ ਹੈ ਜੀ।
ਤੁਸੀਂ ਪੰਜਾਬ ਦੀ ਰੀਜਨਲ ਪਾਰਟੀ ਦੇ ਪੱਖੋਂ ਸਭ ਤੋਂ ਵੱਡੀ ਪਾਰਟੀ।
ਇਹੀ ਕਰਨਾ।
ਜਦੋਂ ਨੈਸ਼ਨਲ ਪਾਰਟੀ ਦੇ ਇੰਟਰਸਟ ਡਿਫਰੈਂਟ ਹੋ ਸਕਦੇ, ਉਹਨਾਂ ਦਾ ਡੈਕੋਰਮ ਡਿਫਰੈਂਟ ਹੋ ਸਕਦਾ। ਤੁਹਾਡਾ ਲੈਣਾ ਦੇਣਾ, ਰਹਿਣਾ, ਖਾਣਾ ਪੀਣਾ ਸਾਰਾ ਪੰਜਾਬ।
ਸਭ ਪੰਜਾਬ ਨਾਲ।
ਨੋ ਡਾਊਟ, ਬੀਬਾ ਜੀ ਨੇ ਜਦੋਂ ਰਿਜ਼ਾਈਨ ਦਿੱਤਾ ਸੀ ਐਗਰੀਕਲਚਰ ਬਿੱਲ ਤੇ, ਮੂਵਮੈਂਟ ਬਣੀ ਸੀ, ਸਭ ਤੋਂ ਪਹਿਲਾਂ ਥੱਪੜ ਸਰਕਾਰ ਤੇ ਉਹੀ ਸੀਗਾ ਐਮਐਸਪੀ ਤੇ ਜਦੋਂ ਗੱਲ ਆਈ ਸੀ। ਤੁਹਾਨੂੰ ਪ੍ਰੋਗਰਾਮ ਉਲੀਕਣਾ ਪੈਣਾ ਹੈਗਾ।
ਆ ਨਾਰੇ ਲੱਗ ਲਏ ਆ
ਨਹੀਂ, ਉਹ ਆਪਾਂ ਐਂ
ਦੇਖੋ,
ਪ੍ਰਧਾਨ ਜੀ ਹੁਣ ਵੀ
ਕਰਦੇ ਹਾਂ
ਆਪਾਂ
ਚੰਡੀਗੜ੍ਹ ਪੰਜਾਬ ਦਾ।
ਸੀ।
ਇਹ ਦੇਖੋ, ਇੱਕ ਚੀਜ਼ ਜਿਹੜੀ ਹੈਗੀ ਹੈ, ਇਹ ਜਿਹੜੀ ਅਟੈਕ ਹੈ, ਇਹ ਆਉਣ ਵਾਲੇ ਟਾਈਮ 'ਚ ਹੁਣ ਤਾਂ ਬੀਬੀਐਮਬੀ ਦੀ ਗੱਲ ਹੈ, ਤਲਵਾੜੇ ਬੀਬੀਐਮਬੀ ਦਾ ਹੋਗਾ ਉੱਥੇ ਸਰ, ਸਕੂਲ ਬੀਬੀਐਮਬੀ ਦਾ 1200 ਬੱਚਿਆਂ ਨਾਲ ਚੱਲ ਰਿਹਾਗਾ। ਉਹ ਸਕੂਲ ਇਹ ਸਰਬਹਿਤਕਾਰੀ ਵਿੱਦਿਆ ਮੰਦਰ ਨੂੰ ਸ਼ਿਫਟ ਕਰ ਰਹੇ ਆ। ਇੱਥੇ ਕਈ ਚੀਜ਼ ਹੋ ਰਹੀ, ਕੋਈ ਭਰਤੀ ਜਿੰਨੀ ਵੀ ਹੋ ਰਹੀ ਹੈ, ਇਹ ਦੇਖਿਆ ਜਾ ਰਿਹਾ ਕਿ ਇਨ ਕਿੰਨੇ ਕੈਂਪ ਲਾਏ ਆਰਐਸਐਸ ਦੇ।
ਨਹੀਂ, ਤੁਸੀਂ ਇੱਕ ਹੋਰ ਗੱਲ ਤੁਹਾਨੂੰ ਪਤਾ ਨਹੀਂ, ਪਿਛਲੇ 5-7 ਦਿਨ ਪਹਿਲੇ ਇਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ EMPLOYMENT rules change ਕੀਤੇ।
ਬਿਲਕੁਲ
ਜੀ।
ਹਾਂਜੀ,
ਉਹ ਟਰਮਸ ਚੇਂਜ ਕਰ ਰਿਹਾ ਕਿ ਕਿਵੇਂ ਸਿਲੈਕਸ਼ਨ ਹੋਊਗੀ, ਕਿਵੇਂ ਕਰਨੇ ਆ।
ਬਿਲਕੁਲ।
ਪਹਿਲੇ ਕੀ ਸੀ, ਹਿੱਸਾ ਸੀ 40% ਪੰਜਾਬ ਦਾ ਹਿੱਸਾ ਸੀ, 60-40 ਦਾ, ਜੇ 60-40 ਦਾ, ਉਹ ਹਿਸਾਬ ਨਾਲ ਆਉਂਦੇ ਸੀ।
ਜੀ।
ਹਾਂਜੀ।
ਹੁਣ ਇਹਨਾਂ ਨੇ ਕੀ ਕੀਤਾ, ਇੰਡੀਪੈਂਡੈਂਟ। ਕੱਲ ਪਰਸੋਂ ਤੋਂ ਮੈਂ ਥੋੜਾ ਕਿ ਉਹ ਸਾਡਾ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਉਹਦੇ ਜ਼ਿਆਦਾ ਫਸੇ ਸੀ ਤੇ ਮੈਂ ਤਾਂ ਕੱਲ ਵੇਲੇ ਹੋ ਕੇ ਆਇਆ। ਉਹਦੀ ਅਸੀਂ we have to take up all this issue, ਕਿਉਂਕਿ ਇਹਨਾਂ ਨਾਲ ਫਰਸਟ ਗੇਮ ਹੈ ਕਿ ਚੰਡੀਗੜ੍ਹ ਨੂੰ ਹੁਣ ਇਹਨਾਂ ਨੇ ਕੀ ਕਰਨਾ ਹੈ, ਉਹ ਪਰਮਨੈਂਟਲੀ ਇੰਡੀਪੈਂਡੈਂਟ ਕਰਨਾ ਚਾਹੁੰਦੇ ਆ।
ਜੀ।
ਸਰ, ਇਹਨੂੰ ਸਟੇਟ ਵੱਲ ਵੱਧ ਰਿਹਾ, ਸਟੇਟ ਵੱਲ ਵੱਧ ਰਿਹਾ, ਕਿਉਂਕਿ ਇਹਨਾਂ ਨੇ ਇਹ ਜਿਹੜਾ ਹੁਣ 31 ਮੈਂਬਰੀ ਵੀ ਲਿਆਏ ਨੇ, ਇਹਦੇ ਚ ਚੰਡੀਗੜ੍ਹ ਦੇ ਐਮਪੀ ਨੂੰ ਪਾਰਟੀ ਬਣਾਇਆ ਗਿਆ,
ਆਪਾਂ ਇਹਦੇ ਚ ਆਪਾਂ ਨੂੰ ਸਰ
ਹੂੰ ਹੂੰ
ਇੱਥੋਂ ਦੇ ਸੈਕਟਰੀ ਨੂੰ ਬਣਾਇਆ ਗਿਆ, ਐਜੂਕੇਸ਼ਨ ਸੈਕਟਰੀ ਨੂੰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਲਾਕੇ ਨੂੰ ਤੇ ਨਾਲ ਦੇ 40-50 ਕਿਲੋਮੀਟਰ ਤੱਕ ਇਹ ਨਵੀਂ ਸਟੇਟ ਦਾ ਜਿਹੜਾ ਉਹ ਏਜੰਡੇ ਤੇ ਲਿਆ ਰਹੇ ਆ ਵੀ ਇਹ ਪੰਜਾਬ ਨੂੰ ਇੱਕ ਤੇ ਇਹਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਆਪਣੀ ਵਿਧਾਨ ਸਭਾ 'ਚ ਲਿਆ ਕੇ, ਤੇ ਉਸ ਦੇ ਉੱਤੇ ਵੀ ਸਾਡੇ ਪਾਰਲੀਮੈਂਟ ਦੇ ਤੁਹਾਡੇ ਮੈਂਬਰ ਨੇ,
ਉਹ ਤਾਂ 100%, ਕਿਉਂਕਿ
ਇੰਟਰਸਟੇਟ ਦਰਜਾ ਤਾਂ ਪ੍ਰਧਾਨ ਜੀ ਰਹਿ ਹੀ ਨਹੀਂ ਗਿਆ ਜੀ ਹੁਣ, ਕਿਉਂਕਿ
ਦੂਜੇ ਪੰਜਾਬ ਦੇ ਮੈਂਬਰ ਨੇ, ਉੱਥੇ ਵੀ ਇਹ ਗੱਲ ਰੱਖੀ ਜਾਏ।
ਨਹੀਂ, ਤੁਸੀਂ ਗੱਲ ਸਮਝੇ ਨਹੀਂ।
ਜੇ ਚੰਡੀਗੜ੍ਹ ਨੂੰ ਰਾਜ ਮੰਨਦੇ ਆ ਆਪਾਂ ਜੀ ਫਿਰ ਤਾਂ
ਹਾਂਜੀ।
ਨਹੀਂ, ਇੱਕ ਹੋਰ ਗੱਲ ਹੈ, ਇਹਨਾਂ ਨੇ ਐਸਜੀਪੀਸੀ ਦਾ ਜਿਹੜਾ ਐਕਟ ਹੈ ਨਾ,
ਜੀ।
ਹਾਂਜੀ ਹਾਂਜੀ
ਸੁਪਰੀਮ ਕੋਰਟ ਤੋਂ ਮੋਹਰ ਲਵਾਤੀ ਹੈ ਕਿ ਤੁਸੀਂ ਇੰਟਰ ਸਟੇਟ ਸਟੇਟ ਇੰਟਰ ਉਹ ਐਕਟ ਬਦਲ ਸਕਦਾ ਹੈ ਹਰਿਆਣਾ।
ਠੀਕ ਹੈ ਜੀ। ਬਿਲਕੁਲ
ਅਸੀਂ ਵੀ ਇੱਕ ਪਹਿਲੇ ਤਾਂ ਨਹੀਂ ਕਰਾਂਗੇ ਕਿ ਉਹ ਸਾਡੀ ਸਟੇਟ, ਕਿਉਂਕਿ ਆਹ ਜਿਹੜੀ ਸਾਰੀ ਜ਼ਮੀਨ ਹੈ, ਆ ਪੰਜਾਬ ਦੀ ਜ਼ਮੀਨ ਤੇ ਹੈ ਸਾਰਾ ਕੁਝ, ਜਿਹੜਾ ਸਾਰਾ ਚੰਡੀਗੜ੍ਹ ਬਣਿਆ
ਬਿਲਕੁਲ ਹਾਂਜੀ, ਪੰਜਾਬ, ਬਿਲਕੁਲ। ਕਿਉਂਕਿ ਹੁਣ ਸਰ
ਬਾਦਲ ਸਾਹਿਬ
ਪੰਜਾਬ ਦੇ।
ਇੱਕ ਇੰਸਟੀਚਿਊਟ ਹੀ ਪੰਜਾਬ ਦਾ ਇੱਥੇ ਬਚ ਗਿਆ ਜਿਹੜਾ 550 ਏਕੜ ਦੇ ਵਿੱਚ ਆ ਪ੍ਰਾਈਮ ਲੋਕੇਸ਼ਨ ਤੇ ਯੂਨੀਵਰਸਿਟੀ ਬੈਠੀ ਹੈ। ਜੇ ਕੱਲ ਇਸ ਸੈਂਟਰ ਕੋਲ ਜਾਂਦੀ ਏ ਤੇ ਇੱਥੇ ਇਹਨੂੰ ਸ਼ਿਫਟ ਵੀ ਯੂਨੀਵਰਸਿਟੀ ਨੂੰ ਕਿਤੇ ਹੋਰ ਕਰ ਸਕਦੇ ਨੇ, ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ। ਦੂਜੇ ਜਿਵੇਂ ਸਾਡਾ ਪੈਕ ਸੀ, ਉਹ ਪੈਕ ਵੀ ਇਹਨਾਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਸੀ, ਹੁਣ ਉਹਨੂੰ ਤੋੜ ਕੇ ਨਾ ਬੋਰਡ ਆਫ ਗਵਰਨੈਂਸ ਲਿਆ ਕੇ ਹੁਣ ਸੈਂਟਰਲ ਰੂਲਸ ਉੱਥੇ ਲਾਤੇ ਆ।
ਪੰਜਾਬ ਯੂਨੀਵਰਸਿਟੀ।
ਉੱਥੇ ਐਡਮਿਸ਼ਨ ਵੀ ਆਲ ਇੰਡੀਆ ਰੈਂਕਸ ਦੇ ਨਾਲ ਹੁੰਦੀ ਹੈ। ਪੰਜਾਬ ਦਾ ਬੱਚਾ ਹੁਣ ਉਹਨੂੰ ਯੂਨੀਵਰਸਿਟੀ ਬਣਾ ਰਹੇ, ਉਹਦਾ ਨਾਮ ਵੀ ਹਿੰਦੀ ਦੇ ਵਿੱਚ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਕਰਕੇ ਕਰ ਰਹੇ ਆ।
ਕੋਟਾ ਵੀ ਗਿਆ ਜੀ ਪੰਜਾਬ ਦਾ।
ਸੋ ਜਿਵੇਂ ਵਿਧਾਨ ਸਭਾ, ਉਹ ਵੀ ਅੱਧੋ ਅੱਧ, ਵੀ ਹਰ ਚੀਜ਼ ਨੂੰ ਡਿਸਪਿਊਟਡ ਬਣਾ ਕੇ ਤੇ ਇਹਨੂੰ ਬਿਲਕੁਲ ਵੱਖਰਾ ਕਰਨਾ ਚਾਹੁੰਦੇ ਨੇ। ਸੋ ਅਸੀਂ ਚਾਹੁੰਦੇ ਆ ਵੀ ਇਹਦੇ ਤੇ ਲਾਮਬੰਦੀ ਕਰਕੇ 1966 ਦੇ ਮਸਲੇ ਸਾਰੇ।
ਸੀ ਮੈਂ ਤਾਂ ਤੁਸੀਂ ਇਹਨਾਂ ਨਾਲ ਬਹਿ ਕੇ ਜੋ ਪ੍ਰੋਗਰਾਮ ਤੁਸੀਂ ਸੁਜੈਸਟ ਕਰੋਗੇ, ਅਸੀਂ ਵੀ ਸੁਜੈਸਟ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
We'll fight this till the end.
ਜੀ, ਅਸੀਂ ਬਾਦਲ ਸਾਹਿਬ
ਅੱਛਾ, ਇੱਕ ਮਿੰਟ ਗਗਨ,
ਜਥੇਬੰਦੀ ਆ ਰਹੀ ਹੈ ਪ੍ਰਧਾਨ ਜੀ, ਪਹਿਲੇ ਦਿਨ ਤੋਂ ਸਾਰੀ ਤੁਹਾਡੀ ਸ਼ੁਰੂ ਤੋਂ ਆ ਰਹੀ ਹੈ।
ਤੁਹਾਡੇ ਥੋੜੀ ਵੱਧ ਆਸ ਕਰਦੇ ਆ ਨਾ, ਤੁਹਾਡੀ ਸੋਈ ਜਥੇਬੰਦੀ, ਆਪਾਂ ਇੱਥੇ ਮੋਰਚਾ ਸਟੂਡੈਂਟਾਂ ਵੱਲ ਲੱਗਿਆ ਹੋਇਆ, ਸੋਈ ਦਾ ਪੂਰਾ ਸਮਰਥਨ ਆ, ਪਰ ਤੁਹਾਡੇ ਤੋਂ ਅਸੀਂ ਅਕਾਲੀ ਦਲ ਬਤੌਰ ਵੱਧ ਆਸ ਰੱਖਦੇ ਆ ਨਾ,
ਪੂਰਾ ਇਨਵੋਲਵਮੈਂਟ ਹੈ ਸ਼ੁਰੂ ਤੋਂ ਜੀ।
ਨਹੀਂ, ਮੈਂ ਤਾਂ ਕਹਿੰਦਾ 100%, 100%,
ਕਿਉਂਕਿ ਇਤਿਹਾਸ ਹੈ ਇੱਕ ਅਕਾਲੀ ਦਲ ਦਾ ਵੱਡਾ।
ਆਪਾਂ ਪਹਿਲੇ ਨਾ ਇੱਕ ਗੱਲ
100%।
ਹਾਂਜੀ,
ਦੱਸ ਵੀ ਦਈਏ ਅਪਡੇਟ। ਪ੍ਰਧਾਨ ਜੀ, ਸਾਡੀਆਂ ਨਾ ਮੀਟਿੰਗਸ ਦੋ ਤਿੰਨ ਵਾਰੀ ਹੋ ਗਈਆਂ ਅਥਾਰਟੀ ਦੇ ਨਾਲ। ਵਾਈਸ ਚਾਂਸਲਰ ਨੇ ਕਹਿ ਦਿੱਤਾ ਵੀ ਅਸੀਂ ਭੇਜਿਆ ਹੋਇਆ ਸ਼ਡਿਊਲ। ਸਾਡਾ ਉਹਨਾਂ ਦੇ ਨਾਲ ਇੱਕੋ ਹੀ ਹੈ ਗੱਲ, ਤੁਸੀਂ ਗੱਲ ਚੱਕੋਗੇ ਜ਼ਿਆਦਾ ਵਧੀਆ, ਵੀ ਜੇ ਇੱਕ ਦਿਨ ਦੇ ਵਿੱਚ ਦੋ ਨੋਟੀਫਿਕੇਸ਼ਨ ਗਜ਼ਟ ਆ ਸਕਦਾ, ਗਜ਼ਟ ਆਫ ਇੰਡੀਆ ਦਾ ਦੋ ਨਿਕਲ ਸਕਦੇ ਆ, ਤੇ ਫਿਰ ਇਹ ਤਾਂ ਸਿਰਫ ਚਾਂਸਲਰ ਸਾਹਿਬ ਤੇ ਕੋਲ ਅਪਰੂਵ ਹੋਣ ਗਿਆ, ਕੋਈ ਗੱਲ ਹੀ ਨਹੀਂ।
ਤਾਂ ਬਹੁਤ ਛੋਟੀ ਚੀਜ਼ ਆ,
ਇੱਕ ਫੋਨ ਦੀ ਗੱਲ ਹੈ ਜੀ,
ਇੱਕ ਇਹ ਸਾਨੂੰ
ਸਾਈਨ ਹੀ ਰਹਿੰਦੇ ਆ ਜੀ ਇਹ ਤਾਂ।
ਇੱਕ ਸਿਰਫ ਇੱਕ ਫੋਨ ਦੀ ਗੱਲ ਹੈ ਜੀ, ਫੋਨ ਤੇ ਹੋ ਜਾਏਗਾ।
ਇਹਨਾਂ ਦੀ ਇਹ ਜਾਣ ਬੁੱਝ ਕੇ ਡਿਲੇ ਕਰਦੇ ਆ। ਕੱਲ ਵਾਈਸ ਚਾਂਸਲਰ ਨੇ ਇੱਕ ਕਿਸੇ ਮੀਡੀਆ ਨੂੰ ਬਿਆਨ ਦਿੱਤਾ ਕਿ ਪਿਛਲੀ ਵਾਰੀ ਅਸੀਂ ਸ਼ਡਿਊਲ ਭੇਜਿਆ ਸੀ ਤੇ ਮਹੀਨਾ ਵੀ ਲੱਗ ਗਿਆ ਸੀ, ਹੋ ਸਕਦਾ ਕਿ ਵਿਦਿਆਰਥੀਆਂ ਨੂੰ ਮਹੀਨਾ ਵੇਟ ਕਰਨੀ ਪੈ ਸਕਦੀ। ਫਿਰ ਕੋਰਟ ਦੇ ਵਿੱਚ ਇਹ ਬੜੀਆਂ ਵਾਹਜਾਤ ਜਿਹੀਆਂ ਗੱਲਾਂ ਸਟੂਡੈਂਟਸ ਦੇ ਬਾਰੇ ਕਰਦੇ ਆ। ਕਿਤਾਬਾਂ ਪਈਆਂ ਆ, ਬੱਚੇ ਹਰ ਤਰੀਕੇ ਦੇ ਨਾਲ ਆਪਣਾ ਸਟੱਡੀ ਦਾ ਵੀ ਧਿਆਨ ਰੱਖਦੇ ਆ, ਡੈਕੋਰਮ 'ਚ ਰਹਿ ਕੇ, ਕਿਸੇ ਤਰ੍ਹਾਂ ਦਾ ਕੋਈ ਗੰਦ ਨਹੀਂ, ਕਿਸੇ ਤਰ੍ਹਾਂ ਵਧੀਆ ਜਾਬਤੇ 'ਚ ਰਹਿ ਕੇ ਸ਼ਾਂਤਮਈ ਢੰਗ ਦੇ ਨਾਲ ਕਰਨ ਡਏ ਆ।
ਸਾਰੇ ਪੜ੍ਹਨ ਵਾਲੇ ਬੱਚੇ ਆ ਜੀ, ਸਾਰੇ ਪੜ੍ਹਨ ਵਾਲੇ ਬੱਚੇ ਆ।
ਤੇ ਕੱਲੇ ਕੱਲੇ ਦਾ ਜੇ ਰਿਜ਼ਲਟ ਵੀ ਚੈੱਕ ਕਰੀਏ ਤਾਂ ਫਸਟ ਡਿਵੀਜ਼ਨ 'ਚ ਪਾਸ ਹੋਏ ਆ। ਉਹਨਾਂ ਨੇ ਕੱਲ ਵੀ ਜਿਹੜੇ ਯੂਨੀਵਰਸਿਟੀ ਦੇ ਵੀ ਵਕੀਲ ਆ ਤੇ ਇੱਕ ਬੀਜੇਪੀ ਦੇ ਵੀ ਲੀਡਰ ਆ, ਉਹਨਾਂ ਨੇ ਵੀ ਉੱਥੇ ਜਾ ਕੇ ਬੜੀ ਗੱਲ ਕੀਤੀ, ਪਰ ਨਾਲ ਜਿਹੜੇ ਕੌਂਸਲ ਵਾਲੇ ਵਕੀਲ ਆ, ਉਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਜਿਹੜਾ ਬੰਦਾ 44 ਸਾਲ ਆਪ ਸੈਨੇਟ ਦਾ ਮੈਂਬਰ ਰਿਹਾ, ਉਹ ਇਹ ਗੱਲ ਕਹਿ ਰਿਹਾ ਵੀ ਸੈਨੇਟ ਮਾੜੀ ਆ। ਉਹ ਬੰਦਾ ਆਪ 44 ਸਾਲ ਤੋਂ ਇੱਥੇ ਲਗਾਤਾਰ ਸੈਨੇਟ ਦਾ ਮੈਂਬਰ ਆ। ਸਾਨੂੰ ਇਹਨਾਂ ਦੀ ਨਾ ਮਨਸ਼ਾ ਜਿਹੜੀ ਆ ਉਹ ਖਰਾਬ ਲੱਗਦੀ ਆ, ਨਹੀਂ ਤਾਂ ਨੋਟੀਫਿਕੇਸ਼ਨ ਤੋਂ ਕੱਖ ਵੀ ਨਹੀਂ ਟਾਈਮ ਲੱਗਦਾ, ਇੱਕ ਅਪਰੂਵ ਕਰਕੇ ਭੇਜਣਾ ਇੱਕ ਦਿਨ ਚ ਕਰ ਸਕਦੇ ਆ।
ਬਿਲਕੁਲ, ਸਾਰੇ ਦੇਸ਼ 'ਚ ਪਾਰਲੀਮੈਂਟ ਦੀ ਸੀਟਸ ਵੱਧ ਰਹੀਆਂ ਨੇ ਤੇ ਇੱਥੇ ਜਿਹੜਾ ਡੈਮੋਕ੍ਰੈਟਿਕ ਜਿਹੜਾ ਸਟਰਕਚਰ ਹੈ, ਉਹਨੂੰ ਤੋੜ ਕੇ ਨੋਮੀਨੇਟਡ ਬਣਾਇਆ ਜਾ ਰਿਹਾ।
ਸੀ ਮੈਂ ਕੋਸ਼ਿਸ਼ ਕਰੂੰਗਾ ਪ੍ਰਾਈਮ ਤੇ ਵਾਈਸ ਪ੍ਰੈਜ਼ੀਡੈਂਟ ਨਾਲ ਮੈਂ
ਵਾਈਸ ਪ੍ਰੈਜ਼ੀਡੈਂਟ।
ਹਾਂਜੀ, ਨਾਲ ਤੇ ਧਰਮਿੰਦਰ ਪ੍ਰਧਾਨ ਜੀ ਨਾਲ।
ਮੈਂ ਅਪਾਇੰਟਮੈਂਟ ਵਾਸਤੇ ਲਿਖ ਕਹਿਤਾ ਉਹਨੂੰ।
ਬਹੁਤ ਜ਼ਰੂਰੀ ਹੈ।
ਮੈਨੂੰ ਲੱਗਦਾ 2-3 ਦਿਨਾਂ ਚ ਮੈਂ ਉਹਨੂੰ ਜਾ ਕੇ ਮਿਲ ਕੇ ਆਉਂਗਾ।
ਜਿੰਨਾ ਜਲਦੀ ਹੋ ਸਕਦਾ ਨਾ ਜੀ।
ਕਲੀਅਰਲੀ, ਬੜਾ ਕਲੀਅਰਲੀ ਕਿ ਅਸੀਂ ਐਕਸੈਪਟ ਨਹੀਂ ਕਰਾਂਗੇ।
ਠੀਕ ਹੈ।
ਕੋਈ ਮੋਰਚੇ ਤੋਂ ਵੀ ਪ੍ਰਧਾਨ ਜੀ ਚਾਰ ਪੰਜ ਬੰਦੇ ਤੁਹਾਡੇ ਨਾਲ ਅਸੀਂ ਚੱਲ ਪਾਂਗੇ। ਤੁਸੀਂ ਟਾਈਮ ਲੈ ਲਓ, ਅਸੀਂ ਚਾਰ ਪੰਜ ਇੱਥੋਂ।
ਹਾਂ, ਜਦੋਂ ਮੈਨੂੰ
ਨਾਲੇ ਸਭ ਤੋਂ ਵੱਧ ਇਹਨਾਂ ਦੀ ਡਿਮਾਂਡ ਵੀ ਇਹੀ ਹੈ ਜੀ, ਆਪਣੇ ਤੋਂ ਹੀ ਆਸ ਕਰਦੇ ਆ ਸਾਰੇ। ਅਸੀਂ ਤਾਂ ਰੋਜ਼ ਬੈਠੇ ਆ ਇੱਥੇ, ਸਭ ਤੋਂ ਵੱਧ ਆਸ ਆਪਣੇ ਤੋਂ।
ਨਾਲ ਤਾਂ ਗੱਲ ਹੁੰਦੀ ਰੋਜ਼।
ਮੈਂ ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਇਸ਼ੂ ਤੇ ਕਿਸੇ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ।
ਨਹੀਂ, ਬਿਲਕੁਲ ਨਹੀਂ।
ਆ ਇਮੋਸ਼ਨਲ ਇਸ਼ੂ ਪੰਜਾਬ ਦਾ ਹੈ। ਆਪਾਂ ਸਾਰੇ ਇਕੱਠੇ ਹੋ ਕੇ and we as a regional party, ਕਿਉਂਕਿ ਸਾਡੇ ਵਾਸਤੇ ਤੇ ਪੰਜਾਬ ਤੋਂ ਬਾਅਦ ਅਸੀਂ ਦੇਖਦੇ ਹੀ ਨਹੀਂ।
ਪੰਜਾਬ ਦੀ ਹੋਂਦ ਦਾ ਮਸਲਾ ਜੀ, ਹੈ ਨਾ?
ਹੋਂਦ ਦਾ ਮਸਲਾ। ਐਂਡ ਆ ਪਹਿਲਾਂ ਪਾਣੀ ਟੈਸਟ ਕਰ ਰਹੇ ਆ ਕਿ ਜੇ ਇੱਥੇ ਸਫਲ ਹੋ ਗਏ ਫਿਰ ਨੈਕਸਟ ਸਟੈਪ। ਨਾਲੇ 200 ਕਾਲਜਸ, ਕਿੰਨੇ 2 ਲੱਖ ਕਿੰਨੇ ਬੱਚੇ ਆ ਸਾਰੇ, ਫਿਰ ਇਹਨਾਂ ਨੇ ਤਾਂ ਸਿਸਟਮ ਇੱਥੋਂ ਸਾਰਾ ਐਜੂਕੇਸ਼ਨ ਸਿਸਟਮ ਚੇਂਜ ਕਰ ਦੇਣਾ।
ਹਾਂਜੀ।
ਤੇ ਬਾਰਡਰ ਬੈਲਟ
ਕਰ ਹੀ ਰਹੇ ਆ ਜੀ।
ਹਾਂ, ਹੁਣ ਵੀ 15% ਫੀਸ ਹਾਈਕ ਦਾ ਉਹਨਾਂ ਨੇ ਪ੍ਰਪੋਜ਼ਲ ਲਿਆਂਦਾ, ਉਹ ਹਰ ਸਾਲ ਹੀ ਹੋਊਗੀ। ਉਹ ਸੈਨੇਟ ਨਾ ਹੋਣ ਕਰਕੇ ਹੀ ਉਹ ਕੰਮ ਹੋ ਗਿਆ ਜੀ। ਬਾਕੀ ਇੱਕ ਤੁਹਾਡੇ ਆਉਣ ਤੋਂ ਪਹਿਲੇ ਪ੍ਰਧਾਨ ਜੀ ਅਸੀਂ ਗੱਲ ਕਰਦੇ ਸੀ ਕਿ ਉਦਣ ਬੀਬਾ ਜੀ ਆਏ ਸੀ ਤੇ 7 ਤਰੀਕ ਨੂੰ ਹੀ ਨਾਲ ਹੀ ਨੋਟੀਫਿਕੇਸ਼ਨ ਨਿਕਲਿਆ, ਤੇ ਸਾਨੂੰ ਤੁਹਾਡੇ ਚਰਨਾਂ ਦਾ ਵੀ ਇਹ ਆ ਕਿ ਅੱਜ ਤੁਸੀਂ ਆਏ ਆ, ਹੋ ਸਕਦਾ ਕੱਲ ਨੂੰ ਨਿਕਲਿਆ।
100% ਫੁੱਲ ਕਮਿਟਮੈਂਟ ਹੈ।
ਅਸੀਂ ਤੁਹਾਡੇ ਆਉਣ ਤੋਂ ਪਹਿਲੇ ਇਹੀ ਗੱਲ ਕਰਦੇ ਸੀ।
As a full commitment ਹੈ। Punjab University is part of Punjab. ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਆ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ, ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਹੀਂ, ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਹੈ। ਉਹਦੇ ਬਾਅਦ ਸਾਰੀਆਂ ਸਟੇਟਾਂ ਨੇ, ਜਿਹੜੇ it was a inter state act, ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ। So this is a Punjab government, Punjab ਦਾ ਹੀ ਆਪਣੀ ਯੂਨੀਵਰਸਿਟੀ ਹੈ, ਬੜੀ ਕਲੀਅਰ ਹੈ। 200 ਦਾ ਤਕਰੀਬਨ colleges of Punjab are affiliated to this. So ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of Punjab University. This is the starting point of mine. Secondly, ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ, ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ, ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ। As per law, as per since independence, ਜਿਹੜੀ ਨਵੀਂ ਸਟੇਟ ਨਿਕਲਦੀ ਹੈ ਓਰੀਜਨਲ ਸਟੇਟ ਤੋਂ, ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਹੈ, ਐਕਸੈਪਟ ਫਾਰ ਪੰਜਾਬ।
ਆ ਸਭ ਤੋਂ ਵੱਡੀ ਡਿਸਕ੍ਰਿਮੀਨੇਸ਼ਨ ਹੈ। ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਹੈ। ਹੁਣ ਕੀ ਹੋ ਰਿਹਾ ਹੈ? ਪਿਛਲੇ ਸਾਲਾਂ 'ਚ ਜਿਹੜਾ ਰੇਸ਼ੋ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ, ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ। 10 ਕੁ ਦਿਨ ਪਹਿਲੇ, ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ 'ਚ, ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਚੰਡੀਗੜ੍ਹ ਦੀ। They want independent recruitment of all posts in Chandigarh. ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ, they want to cancel it. ਹੌਲੀ ਹੌਲੀ they want to take over everything, which Shiromani Akali Dal will not allow. ਮੈਂ ਇੱਥੇ ਵੀ ਗੱਲ ਕੀਤੀ ਸੀ, ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਜ਼ ਪੋਲੀਟੀਸ਼ੀਅਨ ਨਹੀਂ ਆਇਆ। ਮੈਂ ਤੁਹਾਨੂੰ ਅੱਜ ਸਹੀ ਕਹਿੰਦਾ, I'm a very clear person. ਮੈਂ ਆਪ ਇੱਥੋਂ ਪੜ੍ਹਿਆ, 4 ਸਾਲ ਇੱਥੇ ਲਾਏ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ ਜਦੋਂ ਪ੍ਰਾਈਮ ਮਿਨਿਸਟਰ ਸੀ, ਮੈਂ ਹੋਮ ਮਿਨਿਸਟਰ। ਮੈਂ ਕਈ ਵਾਰ ਗਿਆ, ਉਹਨਾਂ ਨਾਲ ਮਿਲ ਕੇ ਆਇਆ। He had very strong memories of this place. So ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ we all parties, whatever the affiliations may be, not to make this into political, but make it as a Punjab issue and ਸਾਰੇ ਇਕੱਠੇ ਹੋ ਕੇ, and as president of Akali Dal ਮੈਂ ਬੜਾ ਕਲੀਅਰ ਕਰਨਾ ਚਾਹਣਾ, ਕਿਸੇ ਹਾਲਤ 'ਚ, ਕਿਸੇ ਹਾਲਤ 'ਚ we will not allow this, we will not allow this.
President of Vice President of India ਨੂੰ ਮਿਲਣ।
As ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ we should all look above politics. Politics ਵਾਸਤੇ ਆਪਣੇ ਕੋਲੇ ਬਹੁਤ ਇਸ਼ੂਜ਼ ਹੈਗੀਆਂ। ਦਿਸ ਮੇਰੀ ਗੱਲ, no, it's not political this. ਯਾਰ, ਇੱਕ ਮਿੰਟ। ਆ ਤੁਹਾਡੇ ਘਰ ਤੇ ਅਟੈਕ ਹੈ, ਫਰਸਟ ਸਟੈਪ ਹੈ। ਪਹਿਲੇ ਤੁਹਾਡੇ ਡਰਾਇੰਗ ਰੂਮ ਚ ਅਟੈਕ, ਕਬਜ਼ਾ ਕਰ ਗਏ, ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ। So this is a testing point for us, and I am with the students and as people of Punjab, irrespective of any political party, ਮੈਂ ਸਾਰਿਆਂ ਨੂੰ ਬੇਨਤੀ ਕਰਦਾ, we should sit under one platform and convey the message. As if you convey it together, it's a very strong message that irrespective of whatever affiliations are, ਅਸੀਂ ਇਸ ਯੂਨੀਵਰਸਿਟੀ ਨੂੰ ਕਿਸੇ ਹਾਲਤ 'ਚ ਨਹੀਂ ਜਾਣ ਦੇਵਾਂਗੇ। This is Punjab, Punjab ਦਾ ਹਿੱਸਾ।
Badal ਸਾਹਿਬ, ਤੁਹਾਡੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇੱਕ ਮਿੰਟ ਸੌਰੀ, ਸਵਾਲ ਪੂਰਾ ਕਰ ਲਈਏ। ਤੁਹਾਡੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ 200 ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ, ਉਹ ਕਰਜ਼ਾ ਤੁਹਾਡੀ ਸਰਕਾਰ ਵੇਲੇ ਮਾਫ ਕਿਉਂ ਨਹੀਂ ਕੀਤਾ ਗਿਆ? ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ, ਨਾ ਹੀ ਕੋਈ ਡਿਪਾਰਟਮੈਂਟ, ਹੋਰ ਕੋਈ ਵੀ ਉਸਾਰੀ ਕਿਉਂ ਨਹੀਂ ਕੀਤੀ ਗਈ? ਪੂਰਾ ਕਰ ਲਈ ਇੱਕ ਮਿੰਟ, ਕੁਐਸਚਨ ਪੂਰਾ ਕਰ ਜਵਾਬ ਦੇ, ਕੁਐਸਚਨ ਪੂਰਾ ਕਰ ਲਾਂ ਮੈਂ।
ਮੈਂ ਤੁਹਾਨੂੰ ਉਹਦਾ ਜਵਾਬ ਮੈਂ ਤੁਹਾਨੂੰ ਹੁਣੀ ਦੇ ਦੇਣਾ ਹੈ।
ਉਹ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਸਟੇਟ ਯੂਨੀਵਰਸਿਟੀ ਬਣੇ, ਇਹ ਪੰਜਾਬ ਦੀ ਬਣੇ, ਫਿਰ ਪੰਜਾਬ ਗਵਰਨਮੈਂਟ ਇੰਨੀ ਕਹਿ ਲਈਏ ਵੀ ਸਫੀਸ਼ੀਐਂਟ ਹੈਗੀ ਹੈ, ਇੰਨੀ ਕਾਬਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਚੀਜ਼ਾਂ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ? ਇੰਨੀ ਕੈਪੇਬਲ ਪੰਜਾਬ ਸਰਕਾਰ ਆਉਣ ਵਾਲੇ 27 ਚ ਤੁਸੀਂ ਇੰਨੇ ਕੈਪੇਬਲ ਹੋਵੋਗੇ ਕਿ ਤੁਸੀਂ ਇਹ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋ ਯੂਨੀਵਰਸਿਟੀ?
ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ?
ਕਿ we should not make this a political issue. ਮੈਂ ਕੀ ਕੀਤਾ ਸੀ, ਤੁਸੀਂ ਕੀ ਕੀਤਾ ਸੀ, ਯੈਸਟਰਡੇ ਕੀ ਕੀਤਾ ਸੀ, ਆਪਣਾ ਇੱਥੇ ਏਮ ਹੈ ਵੀ this is R. ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ 'ਚ। I don't want to get into it. I am very clear and ਮੇਰੀ clarity of mind is very clear. I am not fighting this battle. I am not here as for politics. ਮੈਂ ਤਾਈਓ ਕਿਹਾ ਸੀ, ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਨੂੰ, ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ, ਵੀ should ਆਲ, ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ, ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ, ਲੋਕੀ ਇਕੱਠੇ ਹੋ ਗਏ ਸੀ, irrespective of everybody. I do not need credit and I don't want credit. Purpose is ਆਪਾਂ ਜੋ ਹੋਇਆ ਕੀਤਾ, ਇਹਨੇ ਕੀਤਾ, ਉਹ ਕੀਤਾ, ਇੱਕ ਐਂ ਤਾਂ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ, ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ, ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ। ਸੋ ਮੇਰਾ ਬੜਾ ਕਲੀਅਰ ਹੈ, money is not the criteria for a state. ਹੁਣ ਜੇ there are various methods of generation of money, ਜਿਵੇਂ I had said I'll make Punjab power surplus. You don't need money today, there are other ways. So for us, ਕਈ ਚੀਜ਼ਾਂ ਹੁੰਦੀਆਂ symbols of the state. This is symbol of the state, Punjab University. You cannot let it go just for 200 crores or 300 crores out of a 1 lakh crore the budget. So I am very clear ਕਿ I am ready to take over the responsibility in our party. Our commitment ਹੈ ਕਿ whatever is required, I will this thing. ਮੇਰੀ ਇਮੋਸ਼ਨਲ ਵੀ ਅਟੈਚਮੈਂਟ ਹੈ। ਮੈਂ ਇੱਥੋਂ ਯਾਰ 4 ਸਾਲ of my life I've studied here, and I personally feel that all of us should get together, and I request everybody come under one platform with one mission ਕਿ ਆਹ ਪੰਜਾਬ ਹੈ, ਇਹਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ, ਕੁਝ ਮਰਜ਼ੀ ਹੋ ਜਾਏ, whatever sacrifice. And as president of Akali Dal, I assure everybody that ਅੱਗੇ ਹੋ ਕੇ, ਤੁਸੀਂ ਸਾਨੂੰ ਪਿੱਛੇ ਹੋ ਕੇ ਕਹੋਗੇ, ਪਿੱਛੇ ਹੋ ਕੇ ਲੜਾਂਗੇ, ਅੱਗੇ ਹੋ ਕੇ ਕਹੋਗੇ, ਅੱਗੇ ਹੋ ਕੇ ਲੜਾਂਗੇ। ਪਰ ਮਿਸ਼ਨ is ਹੈ।
ਅਗਲੀ ਰਣਨੀਤੀ ਕੀ ਰਹੂਗੀ? ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ?
ਮੈਂ ਹੁਣੀ ਗੱਲ ਕੀਤੀ ਸੀ, ਮੈਂ ਕਿਹਾ I am taking time from the vice president to convey him sentiments, Punjab ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਨ ਵਾਲੇ ਪ੍ਰਾਈਮ ਮਿਨਿਸਟਰ, ਵਾਈਸ ਪ੍ਰੈਜ਼ੀਡੈਂਟ ਕੋਲੇ ਮੈਂ ਟਾਈਮ ਲੈ ਰਿਹਾ। ਜੇ ਹਫਤੇ 10 ਦਿਨ ਚ we don't see us next positive sign, ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ we will plan the next step. Thank you.